Hello guys, welcome back to the another day, another vlog. ਤੇ ਬਸ ਇੰਨੀ ਕੁ ਅੰਗਰੇਜ਼ੀ ਹੈ ਤੋਂ ਬਾਅਦ ਹੁਣ ਆਪਾਂ ਪੰਜਾਬੀ ਚ ਆਉਂਦੇ ਆ।
ਅੱਜ ਨਾ ਮੈਂ ਜਦ ਤਿਆਰ ਹੋਇਆ, ਮੈਂ ਪੀਲੀ ਪੱਗ ਬੰਨੀ, ਮੈਂ ਨਾ ਉੱਪਰ ਤੇ ਨੀਲੀ ਜਾਕਟ ਪਾ ਲਈ, ਸ਼ਰਟ ਪਾ ਲਈ, ਮੈਨੂੰ ਐਂ ਲੱਗੀ ਜਾਂਦਾ ਸਵੇਰ ਦਾ ਵੀ ਜਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਵਾਲਾ ਵੀ ਜਾਂ ਮੈਂ ਆਮ ਆਦਮੀ ਪਾਰਟੀ ਦਾ ਬੰਦਾ।
ਹਾਂ। ਹਾਂ। ਤੇ
ਪੌਡਕਾਸਟ ਅੱਜ ਦਾ ਬੜਾ ਸੋਹਣਾ ਹੋਇਆ ਜੀ। ਅੱਜ ਵਾਲਾ ਪੌਡਕਾਸਟ ਸਾਰਿਆਂ ਨੂੰ ਸੁਣਨ ਵਾਲਾ, ਦੇਖਣ ਵਾਲਾ ਤੇ ਬੜੀਆਂ ਕਮਾਲ ਦੀਆਂ ਗੱਲਾਂ ਕੀਤੀਆਂ ਨੇ। ਵੈਸੇ ਤਾਂ ਅਸੀਂ ਹੱਸਦੇ ਖੇਡਦੇ ਰਹਿੰਦੇ ਆ, ਪਰ ਸਾਡਾ ਜਿਹੜਾ ਪੌਡਕਾਸਟ ਨੌਲੇਜ ਵਾਲਾ।
क्या बात है सर, क्या बात है सर, क्या बात, ये बात है।
ਕਾਲ।
ਮੈਨੂੰ ਐਂ ਲੱਗੀ ਜਾਂਦਾ ਹੈ ਵੀ ਅੱਜ ਆਪਣਾ ਵਲੌਗ ਪੰਜ ਮਿੰਟ ਦਾ ਹੀ ਹੋਊਗਾ।
चले एक काम कर, दो सौ रुपए दे और पचास रुपए काट ओवर एक्टिंग के वजह।
ਉਮਰ ਸਿਆਣੀ ਆ, ਸਮਝ ਨਹੀਂ ਪੈਂਦੀ ਐਡੀਟਿੰਗ।
तौबा तौबा तौबा, थारा मूड खराब कर दिया।
ਮੈਂ ਉਹ ਹਾਂ।
ਮਤਲਬ ਹੈਲੋ, ਮਤਲਬ ਤੇਰੀ ਤੇ ਮੇਰੀ ਵੱਖਰੀ ਵੱਖਰੀ ਹੋ ਗਈ ਨਾ, ਸਾਡੀ ਹੋ ਗਈਆਂ। ਤੇਰਾ ਮਤਲਬ ਤੂੰ ਮੈਨੂੰ ਆਪਦਾ
ਹੈ ਉਹ ਨਹੀਂ, ਹੈ ਉਹ ਨਹੀਂ ਮੇਰੀ ਤਾਂ।
समझ रहे हो, समझ रहे हो आप, समझ रहे?
ਯਾਰ ਮੇਰੀਆਂ ਅੱਖਾਂ, ਮੁੱਛਾਂ, ਪੱਗ ਇੱਕੋ ਜਿਹੀ ਕਾਹਦੀ ਫਿਰੀ ਆ? ਆਦੇ ਮੈਨੂੰ ਆਮ ਆਦਮੀ ਪਾਰਟੀ ਵਾਲੀ ਫੀਲਿੰਗ ਆਈ ਜਾਂਦੀ ਆ। ਮੈਂ ਵੀ ਜਾ ਕੇ ਕਹਿ- ਮੈਂ ਵੀ ਜਾ ਕੇ ਕਹਦਾ ਕੱਲ ਤਰਨ ਤਾਰਨ ਜਿੱਤ ਲਿਆ ਸੀ।
ਉਹਦਾ ਗਾਣਾ
कभी कभी लगता है कि आप उन्हीं भगवान है।
ਕਰਿਆ ਅੱਜ ਬਸ। ਅੱਜ ਸਾਡਾ ਉਹ ਮੇਨ ਵੀਰ, ਸਾਡਾ ਕਾਲੂ ਵੀਰ ਨਹੀਂ ਹੈਗਾ ਸੀ।
ਹਾਂ, ਸਾਡੇ ਨਾਲ ਹਨੀ ਨਹੀਂ ਆਇਆ, ਹਨੀ ਕੱਲ ਨੂੰ ਆਊਗਾ। ਜਿਹੜਾ ਕਹਿੰਦਾ ਸਤਿ ਸ੍ਰੀ ਅਕਾਲ ਜੀ, ਮੈਂ ਜਸਪ੍ਰੀਤ ਸਿੰਘ ਹਨੀ।
साला ये दुख का खत्म नहीं होता बे।
ਗਾਣਾ ਚੱਲਦਾ ਨਾ, ਇਹ ਮੇਰਾ ਦਿਮਾਗ ਚੱਲੂਗਾ ਰਾਤ ਨੂੰ ਅੱਠ ਵਜੇ ਤੋਂ ਬਾਅਦ। Hello guys, welcome back to the another day, another vlog. Welcome to the day six out of thirty days vlog challenge. And today we did a podcast with Master Bhagat Singh, who wrote a book named, ਕੀ ਨਾਮ ਹੈ ਬੁੱਕ ਦਾ?
ਸਦਾਮ ਹੁਸੈਨ ਦੇ ਕਤਲ ਦਾ ਅਮਰੀਕਨ ਸਾਜ਼ਿਸ਼।
ਸੱਦਾਮ ਹੁਸੈਨ ਦੇ ਅਮਰ- ਅ, ਕਤਲ ਦੀ ਅਮਰੀਕਨ ਸਾਜ਼ਿਸ਼।
ਹਾਂਜੀ।
ਤੇ ਬਸ ਇੰਨੀ ਕੁ ਅੰਗਰੇਜ਼ੀ ਹੈ ਤੋਂ ਬਾਅਦ ਹੁਣ ਆਪਾਂ ਪੰਜਾਬੀ ਚ ਆਉਂਦੇ ਆ।
ਹਾਂਜੀ,
ਪੌਡਕਾਸਟ ਅਸੀਂ ਕਰ ਚੁੱਕੇ ਆ ਰਿਕਾਰਡ।
ਅੱਜ ਟੌਰ
ਆ ਦੇਖੋ ਜੀ, ਆ ਤੁਸੀਂ ਲਾ ਸਕਦੇ ਹੋ ਹਿਸਾਬ ਵੀ ਅੱਜ ਮੁੰਡਾ ਹੋਸਟ ਬਣਿਆ ਸੀਗਾ ਤੇ ਸਵੇਰ ਦੇ ਅਸੀਂ ਨਾ ਟਾਈਮ ਲੱਗਿਆ।
ਅੱਜ ਨਾ ਮੈਂ ਜਦ ਤਿਆਰ ਹੋਇਆ, ਮੈਂ ਪੀਲੀ ਪੱਗ ਬੰਨੀ, ਮੈਂ ਨਾ ਉੱਪਰ ਤੇ ਨੀਲੀ ਜਾਕਟ ਪਾ ਲਈ, ਸ਼ਰਟ ਪਾ ਲਈ, ਮੈਨੂੰ ਐਂ ਲੱਗੀ ਜਾਂਦਾ ਸਵੇਰ ਦਾ ਵੀ ਜਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਵਾਲਾ ਵੀ ਜਾਂ ਮੈਂ ਆਮ ਆਦਮੀ ਪਾਰਟੀ ਦਾ ਬੰਦਾ।
ਹਾਂ, ਹਾਂ। ਤੇ ਚਲੋ ਵਿੱਚ ਨੂੰ ਕੁਝ ਸ਼ਾਰਟ ਲੈਣੇ ਸੀ, ਉਹ ਵੀ ਦਿਖਾਵਾਂ ਪੌਡਕਾਸਟ ਦੇ।
ਪੌਡਕਾਸਟ ਅੱਜ ਦਾ ਬੜਾ ਸੋਹਣਾ ਹੋਇਆ ਜੀ। ਅੱਜ ਵਾਲਾ ਪੌਡਕਾਸਟ ਸਾਰਿਆਂ ਨੂੰ ਸੁਣਨ ਵਾਲਾ, ਦੇਖਣ ਵਾਲਾ ਤੇ ਬੜੀਆਂ ਕਮਾਲ ਦੀਆਂ ਗੱਲਾਂ ਕੀਤੀਆਂ ਨੇ। ਵੈਸੇ ਤਾਂ ਅਸੀਂ ਹੱਸਦੇ ਖੇਡਦੇ ਰਹਿੰਦੇ ਆ, ਪਰ ਸਾਡਾ ਜਿਹੜਾ ਪੌਡਕਾਸਟ ਨੌਲੇਜ ਵਾਲਾ।
ਕਿਉਂ ਐ ਨਾ, ਅੱਜ ਜੋ ਜਿਹੜਾ ਗੈਸਟ ਪਰਸਨ ਸੀਗਾ ਤੇ ਨੌਲੇਜ ਬਹੁਤ ਵਧੀਆ ਲੈਵਲ ਦੀ ਸੀਗੀ, ਤਾਂ ਕੁਛ ਕਹਿ ਤਾਂ ਆਪਾਂ ਕਰਿਆ ਸੀ ਨਾ ਵੀ ਹਾਂ ਕੁਛ ਨੌਲੇਜ ਵਾਲਾ ਵੀ ਉਹ ਰੱਖਾਂਗੇ ਵਿੱਚ।
ਇੱਕ ਨੰਬਰ ਨੌਲੇਜ ਵਾਲਾ। ਹੂੰ ਹੂੰ
ਤੇ ਬਾਕੀ ਲਓ ਜੀ ਪੌਡਕਾਸਟ ਆਪਣਾ ਡਨ ਹੋ ਗਿਆ, ਰਿਕਾਰਡ ਹੋ ਚੁੱਕਿਆ, ਹੁਣ ਐਡਿਟ ਬਲੌਗ, ਹਾਂ ਬਲੌਗ ਇੱਥੋਂ ਸ਼ੁਰੂ ਕਰਦੇ ਹਾਂ।
ਅੱਜ ਦਾ ਬਲੌਗ ਸਾਡਾ ਸ਼ੁਰੂ ਹੁੰਦਾ। ਅੱਜ ਅਸੀਂ ਜਿੱਥੇ ਜਾਣਾ ਜੋ ਹਾਂ ਜਿੱਥੇ ਜਾਣਾ ਜੋ ਕਰਨਾ ਤੁਹਾਨੂੰ ਸਾਰਾ ਦਿਖਾਉਂਦੇ ਆ।
ਅੱਜ ਸਿਹਤ ਵੀ ਥੋੜ੍ਹੀ ਠੀਕ ਆ ਹੈਂ।
ਕੱਲ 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 ਬੰਦਾ ਨਾ ਖਿੜਿਆ ਨਹੀਂ, ਕੱਲ ਬੰਦਾ ਸਾਡਾ ਬਦਨਾਮ ਸਰਿਆ।
ਸਮਾਨ ਸਮਾਨ ਅਸੀਂ ਖਾਧਾ ਨਹੀਂ, ਖਿੜੇ ਅਸੀਂ ਫੇਰ ਵੀ ਫਿਰੇ ਅੱਜ।
ਹੂੰ ਤੇ ਅੱਜ ਅਸੀਂ ਇੱਕ ਚੀਜ਼ ਨਵੀਂ ਲੈ ਕੇ ਆਉਣੀ ਆ, ਉਹਦੀ ਅਨਬਾਕਸਿੰਗ ਉਹਦੀ ਅਨਬਾਕਸਿੰਗ ਤੁਹਾਨੂੰ ਦਿਖਾਵਾਂਗੇ।
ਤੇ ਆਹ ਦੇਖੋ ਜੀ, ਉਹ ਹਾਂ ਅਨਬਾਕਸਿੰਗ। ਤੇ ਆਹ ਦੇਖੋ ਜੀ, ਇੱਕ ਬੋਤਲ ਅਸੀਂ ਭੜਕਾਤੀ ਆ ਪੰਜਾਹ ਰੁਪਏ ਵਾਲੀ।
ਹੂੰ
ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਮੱਥਾ ਦਰਸ਼ਨ ਕਰੇ ਆਈਏ, ਅੱਜ ਰਹਿ ਗਏ।
ਮੱਥਾ ਟੇਕ ਕੇ ਹੂੰ ਉਹ ਤੋਂ ਬਾਅਦ ਫਿਰ ਤੁਹਾਨੂੰ ਬਾਕੀ ਕੰਟੀਨਿਊ ਬਲੌਗ ਦਿਖਾਵਾਂਗੇ।
ਤੇ ਬਾਕੀ ਓਕੇ।
ਝੋਕ ਦਿੱਤਾ ਹਥਿਆਰ, ਤੇ ਫਿਰ ਮੈਂ ਸੋਚਿਆ ਕਿ ਇਹ ਜੰਗ ਨਾਲ ਦੀ ਨਾਲ ਲਿਖਣੀ ਆ। ਹਰ ਰੋਜ਼ ਦੀਆਂ ਜਿਹੜੀਆਂ ਘਟਨਾਵਾਂ ਸੀ, ਸੋਲਾਂ ਸਾਲ ਲਗਾਤਾਰ ਮੈਂ ਉਹਨਾਂ ਨੂੰ ਨੋਟ ਕਰਦਾ।
ਕੀ ਪਾ
ਮੈਨੂੰ ਐਂ ਲੱਗੀ ਜਾਂਦਾ ਹੈ ਵੀ ਅੱਜ ਆਪਣਾ ਵਲੌਗ ਪੰਜ ਕੁ ਮਿੰਟ ਦਾ ਹੀ ਹੋਊਗਾ,
ਵਧਾ ਲੈਂਦੇ ਆਪਾਂ ਬਲੌਗ, ਇੱਧਰ ਨੂੰ ਕਿਤੇ ਚੱਲ ਜਾਂਦੇ ਹਾਂ।
ਹਨਾ?
ਹੂੰ ਤੁਰ ਕੇ ਸਰਹੰਦ ਨੂੰ ਹੋ ਜਾਂਦੇ ਆ, ਇੱਥੋਂ ਨਾ ਤੁਰ ਕੇ ਆਵੇਂ ਖਾਸੇ ਬਾਗ ਨੂੰ ਨਿਕਲ ਕੇ ਉੱਧਰ ਨੂੰ ਮੁੜ ਆਉਣਾ।
ਜਾਣਾ ਬਣਦਾ ਯਾਰ। ਨਹੀਂ, ਵਲੌਗ ਅਸਲ 'ਚ ਲੰਬਾ ਹੋ ਜਾਣਾ ਸੀਗਾ, ਅਸੀਂ ਉਹ ਪਲਾਨ ਕੈਂਸਲ ਕਰਤਾ, ਹਨਾ?
ਹੂੰ ਪਲਾਨ ਇਹ ਕੱਲ੍ਹ ਨੂੰ ਕਰਾਂਗੇ।
ਕਿਉਂਕਿ ਕੱਲ੍ਹ ਨੂੰ ਇੱਕ ਸਾਡੇ 'ਚ ਬੰਦਾ ਵੀ ਆਊਗਾ, ਕੁਛ ਅੱਜ ਥੋੜ੍ਹਾ ਜਿਹਾ ਐਮਰਜੈਂਸੀ ਹੋ ਗਈ।
ਹੂੰ ਹੂੰ
ਤੇ
ਅੱਜ ਸਾਡੇ ਘਰਾਂ 'ਚ ਕੋਈ ਹੈ ਨਹੀਂ, ਪੂਰੀ ਨਾ ਹੋ ਜੇ ਸਾਲਾ, ਰੱਸੀ ਦਾ ਨਹੀਂ ਹੁੰਦਾ।
ਤੇ ਲਓ ਜੀ ਆਪਾਂ ਜੀ ਦਰਸ਼ਨ ਵੇਲੇ ਕਰਕੇ ਜੋਤੀ ਸਰੂਪ ਸਾਹਿਬ ਸਟੂਡੀਓ ਤੋਂ ਫੇਰ ਇੱਕ ਸਟੈਪ ਅੱਗੇ ਆ ਗਏ, ਕਿੱਥੇ ਆ ਗਏ?
ਹੂੰ ਹੂੰ
ਚਾਏ ਚੂਰੀ ਆ ਗਏ,
ਇਹ ਉਹ ਜਗ੍ਹਾ,
ਜਿ- ਜਿੱਥੇ ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ।
ਬਸ ਉਹ ਜਗ੍ਹਾ ਜਿੱਥੇ ਚਾਹ ਪੀਂਦੇ ਹਾਂ ਅਸੀਂ ਬਸ। ਹੂੰ
ਊਂ ਨਹੀਂ ਤਾਂ ਜਿੱਦਣ ਨਹੀਂ ਜੀਅ ਕਰਦਾ ਚਾਹ ਪੀਣ ਦਾ, ਅਸੀਂ ਗੇੜਾ ਮਾਰਨ ਆ ਜਾਂਦੇ ਹਾਂ।
ਸਹੀ ਗੱਲ ਆ।
ਤੇ ਚਾਹ ਔਡਰ ਕਰਤੀ ਹੈ, ਚਾਹ ਆ ਜੂਗੀ ਫਿਰ ਪੀਂਦੇ ਹਾਂ।
ਜਿੱਥੇ ਚਾਹ ਉੱਥੇ ਰਾਹ, ਹਨਾ, ਇੱਥੇ ਚਾਹ।
ਪੀ ਕੇ ਪੀ ਕੇ ਚਾਹ ਪੈ ਜਾ ਰਾ ਸਟੂਡੀਓ ਦੇ
ਹੂੰ ਤੇ ਚੱਲ ਰਿਹਾ ਸਾਡਾ ਪੌਡਕਾਸਟ ਬੜਾ ਸੋਹਣਾ ਸੀਗਾ।
ਬਾ।
ਕੱਲ੍ਹ ਨੂੰ ਇੱਕ ਪੌਡਕਾਸਟ ਕਰਨਾ, ਉਹ ਬੰਦੇ ਨਾਲ ਸਾਡੀ ਗੱਲਬਾਤ ਹੋ ਗਈ। ਤੇ ਕੋਈ ਅਸੀਂ ਫਨੀ ਜਿਹਾ ਬੰਦਾ ਭਾਲਦੇ ਹਾਂ ਯਾਰ, ਫਨੀ ਜਿਹਾ ਆਉਣਾ ਚਾਹੀਦਾ ਨਾ, ਇੱਕ ਫਨੀ ਹੋ ਗਿਆ ਸਾਡਾ।
ਹੋਰ ਇੱਕ ਹੋ ਗਿਆ, ਹੁਣ ਥੋੜ੍ਹਾ ਜਿਹਾ ਹੋਵੇ ਵੀ ਬਸ ਹਾਸੀ ਮਖੌਲ ਹੋਵੇ ਪੌਡਕਾਸਟ ਦੇ ਵਿੱਚ, ਸੀਰੀਅਸ ਜੇ ਜ਼ਿਆਦਾ ਹੋ ਗਏ।
ਹੂੰ
ਕਰਦੇ ਹਾਂ, ਲੱਭਦੇ ਹਾਂ ਕੋਈ। ਹਾਂਜੀ, ਕੀ ਕਹਿਣਾ ਸੀ?
ਇੱਕ ਐਂਕਰ ਚਾਹੀਦੀ ਹੈ ਕੁੜੀ ਸਾਨੂੰ, ਸਾਡੇ ਕੋਲ ਕੁੜੀ ਨਹੀਂ ਹੈਗੀ ਐਂਕਰ, ਸਾਨੂੰ ਬਹੁਤ ਦਿੱਕਤ ਆ ਰਹੀ ਆ।
ਹਾਂ, ਐਂਕਰ, ਹੋਸਟ ਸਾਰਾ ਕੁਛ ਵੀ ਆਪ ਜਾਂ ਚਲੋ
ਜੇ ਐਡੀਟਿੰਗ ਜਾਣਦੀ ਹੋਵੇ ਤਾਂ ਵੈਲ ਐਂਡ ਗੁੱਡ ਆ।
ਫੇਰ ਤਾਂ ਮਹਾਰਾਜ ਕਹਿੰਦੇ ਵੀ ਵਾਰੇ ਨਿਆਰੇ ਨੇ, ਮੈਂ ਵਿਹਲਾ ਹੋ ਜਾਊਂਗਾ ਨਾ।
ਹੋਰ
ਹਾਂ, ਫਿਰ ਇਹ ਹੋਸਟ ਹੋ ਜਾਣਗੇ।
ਇਹ ਹੁਣੇ ਹਵਾ ਕਰਦੇ ਦੋਏ, ਕਹਿੰਦੇ ਸੀ ਹੋਸਟ ਕਰਦੇ ਆ ਤੂੰ, ਤੇਰਾ ਕੰਮ ਆ।
ਤੇ ਉਹ ਹਵਾ ਨਹੀਂ ਕਰਦੇ ਵੀਰੇ, ਗੱਲ ਇਹ ਪਤਾ ਕੀ ਆ, ਉਹ ਉਮਰ ਸਿਆਣੀ ਆ, ਸਮਝ ਨਹੀਂ ਪੈਂਦੀ ਐਡੀਟਿੰਗ, ਆਹ ਗੱਲ ਆ, ਹਵਾ ਨਹੀਂ ਕਰਦੇ।
ਹਵਾ ਕਰਦੇ ਸੀ ਕੱਲ ਜੀ ਇਹ ਦੋਏ ਜਾਣੇ, ਇੱਕ ਇਹ ਇੱਕੋ ਕਾਲੂ ਜਿਹਾ। ਹਾਂ ਹਾਂ, ਫਿਰ ਫਿਰ ਰਿਸਪੈਕਟ ਨਾਲ ਬੋਲਣਾ, ਤੁਹਾਨੂੰ ਪਤਾ ਨਾ ਤੁਸੀਂ ਰਿਕਾਰਡ ਕਰਕੇ ਉਹ ਜਾਣਾ, ਬਾਅਦ ਚ ਦਾਸਾਂ ਦੇ ਹੱਥ ਕੁਝ ਵੀ ਕਰ ਸਕਦੇ।
ਹਾਂ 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 ਬਿਲਕੁਲ, ਮੈਂ ਤੈਨੂੰ ਤਾਂ ਹੀ ਕਿਹਾ ਵੀ ਵੀਰੇ ਉਮਰ ਸਿਆਣੀ ਹੋ ਗਈ, ਸਮਝ ਨਹੀਂ ਪੈ ਰਹੀ ਐਡੀਟਿੰਗ। ਫੋਨ ਫੋਨ ਹੋਏ ਤਾਂ ਕਰ ਲਈਦੀ ਆ, ਹੌਲੀ ਹੌਲੀ ਪਾ ਲਾਂਗੇ ਹੱਥ। ਅਸਲ 'ਚ ਪਤਾ ਹੱਥ ਤਾਂ ਨਹੀਂ ਪਾ ਰਹੇ, ਜੇ ਉੱਧਰ ਵੀ ਮੈਂ ਹੱਥ ਪਾ ਲਿਆ, ਇੱਧਰ ਵੀ ਸਾਰਾ ਕੁਝ ਹੋ ਗਿਆ, ਫਿਰ ਤੂੰ ਵਿਹਲਾ ਹੋ ਜਾਏਗਾ।
ਉਹੀ ਜਰ ਨਹੀਂ ਹੁੰਦਾ ਵਿਹਲਾ, ਵਿਹਲਾ ਜਰ ਨਹੀਂ ਹੁੰਦਾ ਇਹਨਾਂ ਤੋਂ।
ਵਿਹਲਾ ਮਨ ਸ਼ੈਤਾਨ ਦਾ, ਸ਼ੈਤਾਨ ਦਾ ਘਰ ਆ।
ਐ ਮੈਨੂੰ ਪਤਾ ਮੈਂ ਕਿਵੇਂ ਦੋ ਕੈਮਰੇ ਸਾਂਭੇ ਨੇ ਅੱਜ। ਹਾਂ, ਕਾਰਡ ਵੀ ਭਰ ਜਾਂਦੇ ਹੁੰਦੇ ਨੇ।
ਹਾਂ, ਪਰ ਨਹੀਂ ਕੌਣ ਮਤਲਬ ਹੈਲੋ, ਮਤਲਬ ਤੇਰੀ ਤੇ ਮੇਰੀ ਵੱਖਰੀ ਵੱਖਰੀ ਹੋ ਗਈ ਨਾ, ਸਾਡੀ ਹੋ ਗਈਆਂ।
ਮੈਂ ਉਹ ਆ,
ਤੇਰਾ ਮਤਲਬ ਤੂੰ ਮੈਨੂੰ ਆਪਦਾ।
ਇਹ ਤਾਂ ਹੈ ਉਹ ਨਹੀਂ, ਹੈ ਉਹ ਨਹੀਂ ਮੇਰੀ ਤਾਂ।
ਲਓ ਜੀ, ਇਹ ਮੁੰਡਾ ਵਿਆਹੁਣਾ ਜੀ, ਇੱਧਰ ਨੂੰ ਸ਼ਕਲ ਦਿਖਾਓ ਜੀ। ਇਹ ਮੁੰਡਾ ਵਿਆਹੁਣਾ ਜੀ, ਕੋਈ ਲੱਲੀ ਲੰਗੜੀ, ਕੋਈ ਕਾਲੀ ਪੀਲੀ ਅੱਖਾਂ ਤੋਂ ਕਾਣੀ, ਜਿਹਦੇ ਵਾਲ ਝੜੇ ਹੋਣ ਗੰਜੀ, ਕੋਈ ਇਹੋ ਜਿਹੀ ਵੈਰਾਈਟੀ ਹੋਵੇ ਸਾਨੂੰ ਦੱਸਿਓ।
ਉਹ ਹੈਲੋ
ਹਾਂ, ਹੋਰ ਵੀਰ ਜੀ ਕੀ ਹਾਲ ਨੇ? ਵਧੀਆ, ਠੀਕ ਠਾਕ। ਇਹ ਸਾਡੇ ਭਾਈ ਸਾਹਿਬ ਨੇ, ਇਹਨਾਂ ਦਾ ਹੈਗਾ ਪੂਰਾ ਨਾਮ ਕੀ ਹੈ ਜੀ?
Singh fast food, ਇਹ ਮੋਡੀਫਾਈ ਕਰਾਉਣਾ ਹੀ ਥੋੜੀ
Singh fast food. Singh fast food, kulche chole burger. ਇਹ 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 ਸਾਡੇ ਮਾਣਾ ਭਾਈ ਸਾਹਿਬ, ਤੇ ਜਿੰਨੀ ਵੀ ਸਰਹੰਦ ਇਹਨਾਂ ਨੂੰ ਜਾਣਦੀ ਆ। ਇੱਕ ਟਾਈਮ ਆਊਗਾ ਹਨਾ, ਅਸੀਂ ਵੱਡੇ ਵੱਡੇ ਪੌਡਕਾਸਟ ਤੇ ਬੈਠ ਕੇ ਕਿਆ ਕਰਾਂਗੇ। ਇੱਕ ਨਾ ਉੱਥੇ ਮਾਣਾ ਵੀਰਾ ਖੜਦਾ ਹੁੰਦਾ ਸੀ, ਅਸੀਂ ਉਦੋਂ ਕੁਲਚੇ ਖਾਂਦੇ ਹੁੰਦੇ ਸੀ। ਕਿਆ ਬਾਤ ਹੈ ਨਾ, ਟਾਈਮ ਕਿਹੜਾ ਹੋਊ ਜਾਨੂੰ ਵੀਰੇ ਦਾ ਵੱਡਾ ਹੋਊਗਾ। ਹੋਟਲ ਬਣਾਉਣਾ, ਕੀ ਬਣਾਉਣਾ, ਕਿ ਰੈਸਟੋਰੈਂਟ ਬਣਾਦਾ? ਵਚਨ ਕਰਨਾ ਸੰਤਾਂ ਨੇ, ਦੱਸ ਦੇ, ਦੱਸ ਸਾਧੂ ਕੀ ਵਚਨ ਕਰਨਾ ਅੱਜ?
ਉਹਨੇ ਨੰਗ ਸੱਸ ਬੱਦੀ ਨੂੰ ਉੱਠ ਕੱਢਣਾ ਜਵਾਬ।
ਸਮਾਂ ਹੀ ਆ ਸਮਾਂ। ਚੱਲ ਰੈਸਟੋਰੈਂਟ ਹੋਊ ਵੀਰੇ ਦਾ, ਹਾਂ ਹਾਂ, ਬੜਾ ਹੋਊ ਰੈਸਟੋਰੈਂਟ ਹੋਊਗਾ।
ਰੈਸਟੋਰੈਂਟ ਤਾਂ ਚਾਹੀਦਾ ਜੀ, ਜ਼ਿਆਦਾ ਨਹੀਂ, ਇੰਨਾ ਕੁ ਤਾਂ ਫਿਰ ਬਣਦਾ ਹੀ ਆ।
ਹਾਂ, ਫਿਰ ਇਹ ਆਪਣੀ ਫਿਲਮਾਂ ਫਿਲਮਾਂ ਦੀ ਇੰਟਰਵਿਊ ਦਿਆ ਕਰਨ।
ਆ ਪਿੱਛੇ ਵਾਲੀਆਂ ਦੁਕਾਨਾਂ ਸਾਰੀਆਂ ਖਰੀਦ ਲੈਣੀਆਂ ਨੇ, ਇੱਕ ਬੜਾ ਬਣਾਉਣਾ ਉਰੇ।
ਇੱਥੇ ਨਹੀਂ ਬਣਾਉਣਾ ਹੈਗਾ, ਉਹ ਜਗ੍ਹਾ ਆਪਣੇ ਲਈ ਪਈ ਆ ਉੱਥੇ ਖਾਲੀ, ਜਿੱਥੇ ਗੱਡੀਆਂ ਖੜਦੀਆਂ
ਸੋਚ ਲੈ ਸਟੂਡੀਓ ਬਣਾਉਣਾ ਨਾ, ਫੇਰ ਉਹੀ ਗੱਲਾਂ।
ਸ਼੍ਰੋਮਣੀ ਕਮੇਟੀ ਦੀ ਆ ਉਹ।
ਹੈਂ।
ਇੰਨਾ ਕੁ ਆਪਾਂ ਸਾਰੀ ਖਰੀਦ ਲੈਣੀ ਆ ਨਾ, ਫੇਰ ਉਹੀ ਗੱਲਾਂ।
ਹਾਂ, ਆਪਾਂ ਉਹਦੇ ਮਾਲਕ ਹੋਣਾ, ਸਿਟੀ ਸੈਂਟਰ ਆਪਣਾ ਆਪਣਾ ਬਣਾਉਣਾ।
ਮੈਂ ਦੀ
ਠੀਕ ਜੀ। ਅੱਜ ਮਿੱਤਰਾਂ ਨੇ ਟੌਰ ਕੱਢੀ ਯਾਰ, ਮੇਰੀਆਂ ਅੱਖਾਂ ਮੁੱਛਾਂ ਪੱਗ ਇੱਕੋ ਜਿਹੀ ਕਾਹਦੀ ਫਿਰੀ ਆ?
ਰੰਗਾ ਲਾ ਫਿਰ। ਹਾਂ ਫੇਰ ਉਹੀ ਪੁੱਛਦਾ ਕਾਤੇ
ਨਹੀਂ ਰੰਗਾਉਣੀ ਨਹੀਂ, ਪੱਗ ਦਾ ਰੰਗ ਹੋਰ ਲੈ ਲੈਂਦੇ ਆ। ਹੂੰ ਅੱਜ ਮੈਨੂੰ ਆਮ ਆਦਮੀ ਪਾਰਟੀ ਵਾਲੀ ਫੀਲਿੰਗ ਆਈ ਜਾਂਦੀ ਆ। ਮੈਂ ਵੀ ਜਾ ਕੇ ਕਹਿ ਮੈਂ ਵੀ ਜਾ ਕੇ ਕਹਦਾ ਕੱਲ ਤਰਨ ਤਾਰਨ ਜਿੱਤ ਲਿਆ ਸੀ।
ਹੁਣ ਬੜੇ ਲੋਕ ਹੋਏ ਵੇ ਨੇ।
ਨਾ ਨਾ ਉਹਦਾ ਗਾਣਾ ਅਸੀਂ ਡੇਢ ਪੌਡਕਾਸਟ ਕਰਿਆ ਅੱਜ।
ਹੂੰ ਅੱਜ ਸਾਡਾ ਬਲੌਗ ਪੈ ਰਿਹਾ ਛੋਟਾ, ਕਿਉਂਕਿ ਅੱਜ ਅਸੀਂ ਕਿਤੇ ਆ ਨਹੀਂ ਰਹੇ, ਕਿਤੇ ਜਾ ਨਹੀਂ ਰਹੇ, ਯੂਨੀਵਰਸਿਟੀ ਨੂੰ ਛੁੱਟੀ ਆ, ਅਸੀਂ ਆ ਵਿਹਲੇ।
ਹੈ
ਤੇ ਅਸੀਂ ਕੁਛ ਲੈਣ ਜਾਣਾ ਸੀ, ਇਹ ਬਈਆ ਕਹਿੰਦਾ ਹੈਲੋ, ਲੈਣ ਕਾਹਦੇ ਨਹੀਂ ਗਏ ਆਪਾਂ ਕੁਛ?
ਹੈ ਮਨ ਨਹੀਂ ਕਰਿਆ ਅੱਜ ਬਸ।
ਉਹ ਮਤਲਬ
ਅੱਜ ਸਾਡਾ ਉਹ ਮੇਨ ਵੀਰ, ਸਾਡਾ ਕਾਲੂ ਵੀਰ ਨਹੀਂ ਹੈਗਾ ਦੀ ਨਾਲ।
ਹਾਂ, ਸਾਡੇ ਨਾਲ ਹਨੀ ਨਹੀਂ ਆਇਆ, ਹਨੀ ਕੱਲ੍ਹ ਨੂੰ ਆਊਗਾ। ਜਿਹੜਾ ਕਹਿੰਦਾ ਸਤਿ ਸ੍ਰੀ ਅਕਾਲ ਜੀ, ਮੈਂ ਜਸਪ੍ਰੀਤ ਸਿੰਘ ਹਨੀ, ਉਹ ਕੱਲ੍ਹ ਨੂੰ ਆਉਣਗੇ।
ਆਹ ਦੇਖ ਵੀਰੇ, ਆਹ ਆਪਾਂ ਬਣਾ ਲਿਆ, ਹੁਣ ਇਹਦੇ ਤੇ ਆਪਾਂ ਆਹੀ ਕੁਛ ਕਰਨਾ।
ਤੇ ਫੇਰ ਕੱਲ੍ਹ ਨੂੰ ਅਸੀਂ ਇੱਕ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਨਵਾਂ, ਕੋਈ ਨਵੀਂ ਆਈਟਮ ਲੈ ਕੇ ਆਵਾਂਗੇ।
ਉਹ ਇੱਕ ਮੇਰਾ ਬਣਾ ਦੇ, ਉਹ ਬੋਲ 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 ਕੇ ਉਹ ਹੈ ਕਿੰਨੇ ਪੈਸੇ ਭਰਾਉਂਦਾ ਇੱਕ ਉਹ ਹੈ ਨਹੀਂ ਬਲੌਗ ਜਾਂ ਕਿਹੜਾ ਉਹ
ਸਰਹੰਦ ਬਾਈਟ ਵਾਲਾ
ਤੇ ਤੁਸੀਂ ਇਹ ਵੀਰੇ ਦਾ
ਉਹ ਵੀ ਬਣਾਉਂਦਾ, ਉਹ ਤਾਂ ਹੈਗੀ।
ਜ਼ਰੂਰ ਆਓ।
ਸੈਟਅਪ ਆ ਜੀ, ਇੱਥੇ ਸਾਰਾ ਕੁਝ ਤੁਹਾਨੂੰ ਸ਼ੁੱਧ ਮਿਲੂਗਾ ਵਧੀਆ। ਤੇ ਨਾਲੇ ਅੰਮ੍ਰਿਤਧਾਰੀ ਵੀਰ, ਗਿਆਨੀ ਧਿਆਨੀ,
ਉਹ ਹਾਂ ਸੱਚ, ਹੁਣ ਕੀ ਦੇਸੀ ਘਿਓ ਵਾਲਾ ਕੀ ਸਟਾਰਟ ਕਰਿਆ?
ਪੁਲਛਾ ਕਰ।
ਦੇਸੀ ਘਿਓ ਵਾਲਾ ਕੁਲਚਾ ਸਟਾਰਟ ਕਰਿਆ ਵੀਰੇ ਨੇ।
ਦੇਸੀ ਦੇਸੀ ਕੋਲਾ ਕੁਲਚਾ, ਵੀਰੇ ਨੇ ਦੇਸੀ ਕੋਲਾ ਕੁਲਚਾ ਸ਼ੁਰੂ ਕਰਿਆ।
ਹਾਂ, ਜਿਹਨੇ ਵੀ ਛਕਣਾ ਜ਼ਰੂਰ ਪਹੁੰਚਿਓ ਨਾ।
ਜ਼ਰੂਰ ਆਓ ਸਰਹੰਦ ਸਿਟੀ ਸੈਂਟਰ, ਆਹ ਕਿਹੜਾ ਇਹ ਮਸਕਾ ਚਾਏ ਬਾਰ ਦੇ ਸਾਹਮਣੇ, ਆਹ ਖੜਾ ਵੀਰ ਸਿੰਘ ਫਾਸਟ ਫੂਡ।
ਮਸਕਾ
ਤੁਹਾਨੂੰ ਮੈਂ ਲੋਕੇਸ਼ਨ ਦਿਖਾਉਣਾ। ਇਧਰੋਂ ਸੜਕ ਆਉਂਦੀ ਆ, ਇਧਰ ਨੂੰ ਚਲੀ ਗਈ, ਇਧਰੋਂ ਆ ਕੇ ਇਧਰ ਨੂੰ ਚਲੀ ਗਈ। ਇਹ ਕੀ ਹੋ ਗਿਆ? ਸੜਕ ਇਧਰੋਂ ਤੈਨੂੰ ਲੰਘ ਗਈਆਂ, ਇਧਰੋਂ ਆਈ ਇਧਰੋਂ ਚਲੀ ਗਈ, ਇਧਰੋਂ ਇਧਰੋਂ ਚਲੀ ਗਈ।
ਹਾਂ ਓਏ, ਇਧਰੋਂ ਚਲੇ ਗਈ। ਆ ਇਹਨੂੰ ਜਾਂਦੀ ਹੋਣੀ ਕੋਈ ਨਾ ਇਹਨੂੰ।
ਸੜਕ ਰੁਕੀ ਕਦ ਨਹੀਂ? ਰੁਕਣਾ ਇੱਥੇ ਸਿੰਘ ਵਾਲੇ, ਸਿੰਘ ਵਾਲੇ ਵੀਰੇ ਤੇ ਰੁਕਣਾ, ਉਰੇ ਉਰੇ ਰੁਕਣਾ ਆ ਕੇ ਉਰੇ ਉਰੇ।
ਹਾਂ,
ਜਿਹੜੇ ਜਿਹੜੇ ਚਾਹੁੰਦੇ ਨੇ ਵੀ ਕੈਲਰੀਜ਼ ਬਰਨ ਕਰਨੀਆਂ ਨੇ, ਪਤਲੇ ਨਹੀਂ ਮੋਟੇ ਨਹੀਂ ਹੋ ਰਹੇ ਜਾਂ ਹੋਰ ਵਧੀਆ ਸਾਰਾ ਕੁਝ ਓਕੇ ਹੋ ਜਾਊਗਾ, ਵੀਰੇ ਕੋਲੇ ਆ ਜਾਓ। ਆ ਵੀਰਾ
ਉਹ ਤਾਂ ਨਹੀਂ ਜਿਹੜਾ ਗਾਣਾ ਚੱਲਦਾ ਨਾ, ਐਵੇਂ ਮੇਰਾ ਦਿਮਾਗ ਚੱਲੂਗਾ ਰਾਤ ਨੂੰ ਅੱਠ ਵਜੇ ਤੋਂ ਬਾਅਦ।
ਹਾਂ, ਰਾਤ ਨੂੰ ਅੱਠ ਵਜੇ ਤੋਂ ਬਾਅਦ ਤੇਰਾ ਦਿਮਾਗ ਚੱਲਦਾ, ਦਿਨੇ ਦਿਨੇ ਵੀ ਕੀ ਹੁੰਦਾ
ਡੈਡ ਉਹਨਾਂ ਰੋਡੂ ਵੀ ਨਾਲ ਹੁੰਦੇ ਹੋ ਨਾ, ਫਿਰ ਕੀ ਕਰੀਏ।
ਆਏ ਤੇ ਸਾਲਿਆ ਮੈਂ ਡੈਡ ਕਰਦਾ।
ਅਕਾਲ
ਸੋ ਅੱਜ ਦਾ ਬਲੌਗ ਸਾਡਾ ਛੋਟਾ ਜਿਹਾ, ਕਿਉਂਕਿ ਅੱਜ ਨਾ ਤਾਂ ਅਸੀਂ ਕਿਸੇ ਪਾਸੇ ਗਏ ਨਾ ਕੁਛ ਕਰਿਆ, ਬਾ ਪੌਡਕਾਸਟ ਕੀਤਾ, ਉਹ ਵੀ ਸਟੂਡੀਓ ਸੀਗੇ, ਅਸੀਂ ਗੁਰਦੁਆਰਾ ਸਾਹਿਬ ਗਏ।
ਪੌਡਕਾਸਟ ਕਰਿਆ, ਉਹ ਵੀ ਉਹ ਵੀ ਸਵੇਰੇ ਉਹ ਕਰਨਾ ਭੁੱਲ ਗਏ ਵੀ ਅਸੀਂ ਆਪ ਨਹੀਂ ਕਰਨਾ।
ਹਾਂ, ਸਵੇਰੇ ਸ਼ੁਰੂ ਕਰਨਾ ਤੁਹਾਨੂੰ ਦੱਸਣਾ ਭੁੱਲ ਗਏ ਵੀ ਅਸੀਂ ਪੌਡਕਾਸਟ ਕਰ ਰਹੇ ਹਾਂ।
ਉਹ ਅਸਲ 'ਚ ਯਾਰ ਮਾਈਕਾਂ ਕਰਕੇ।
ਤੇ ਅੱਜ ਵਾਲਾ ਬਲੌਗ ਆ ਜਿਹੜਾ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਹੁਣ ਕੱਲ੍ਹ ਨੂੰ ਇੱਕ ਪੌਡਕਾਸਟ ਆ ਸਾਡਾ ਸਟੂਡੀਓ, ਇੱਕ ਪੌਡਕਾਸਟ ਕੱਲ੍ਹ ਨੂੰ ਹੋਰ ਆ, ਤੇ ਕੱਲ੍ਹ ਨੂੰ ਸਾਡੇ ਕੋਲ ਪ੍ਰੋਗਰਾਮ ਵੀ ਆ। ਸੋ ਅਸੀਂ ਕੱਲ੍ਹ ਨੂੰ ਜਦੋਂ ਪੌਡਕਾਸਟ ਕਰਾਂਗੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਕੱਲ੍ਹ ਦਾ ਬਲੌਗ ਕੱਲ੍ਹ ਤੇ ਅੱਜ ਵਾਲਾ ਬਲੌਗ ਛੋਟਾ ਜਿਹਾ ਪ੍ਰਵਾਨ ਕਰਿਓ। ਸੋ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਅੱਜ ਸਾਡਾ ਪੰਜਵਾਂ ਡੇ ਹੋ ਗਿਆ, ਛੇਵਾਂ ਛੇਵਾਂ ਡੇ ਹੋ ਗਿਆ ਸਾਡਾ ਅੱਜ।
ਇਹ ਛੇਵਾਂ ਡੇ ਅੱਜ ਜੀ।
ਛੇ ਦਿਨ ਦਾ ਅਸੀਂ ਬਲੌਗ ਬਣਾ ਲਿਆ। Okay, bye.